ਪੰਜਾਬ ਸਰਕਾਰ ਮੁਰਦਾਬਾਦ! ਕਾਰਪੋਰੇਸ਼ਨ ਮੁਰਦਾਬਾਦ! MC corporation ਮੁਰਦਾਬਾਦ! MC Amritsar ਮੁਰਦਾਬਾਦ! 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 ਇਹ ਵੀ ਪਿਆਣ ਆਪਣੇ ਬੱਚਿਆਂ ਨੂੰ ਤੇ ਇਹਨਾਂ ਨੂੰ ਪਤਾ ਲੱਗੇ।
ਪਤਾ ਲੱਗੇ ਗੰਦਾ ਪਾਣੀ ਦਾ ਕੀ ਅਸਰ ਹੁੰਦਾ ਗੰਦੇ ਪਾਣੀ ਦਾ।
ਇਹੀ ਬੋਤਲਾਂ ਵੇਖੋ ਜੀ, ਕੀ ਜੰਮਿਆ, ਕਚਰਾ ਜੰਮਿਆ ਜੀ। ਕੋਈ ਹੱਲ ਨਹੀਂ ਕਰਨ ਦੇ, ਕੰਪਲੇਂਟਾਂ ਤੇ ਕੰਪਲੇਂਟਾਂ ਕਰੋ, ਹੱਲ ਕੋਈ ਨਹੀਂ ਕਰਨ ਦੇ।
ਦੇਖੋ ਜੀ ਪਾਣੀ, ਬੱਚਿਆਂ ਦੀ ਸਕਿਨ ਖਰਾਬ ਹੋ ਰਹੀ ਹੈ।
ਬੋਤਲ ਹਿਲਾ ਕੇ ਦਿਖਾਓ ਕਿੰਨੀ ਗਾਰ ਥੱਲੇ ਲੱਗਾ ਹੈ। ਬੋਤਲ ਹਿਲਾਓ, ਥੱਲੇ ਹਿਲਾਓ ਬੋਤਲ ਨੂੰ। ਥੱਲੇ ਗਾਰ ਵੀ ਆਵੇ ਉੱਪਰ। ਦੇਖੋ ਪਾਣੀ ਦਾ ਰੰਗ।
ਕੀ ਹਾਲ ਹੋਇਆ? ਇਹ ਪਾਣੀ ਦੇਖੋ, ਪਾਣੀ ਹੈ। ਇਹ ਪਾਣੀ ਨੂੰ ਪਈ ਆ।
ਪਾਣੀ ਦਾ ਰੰਗ ਹੈਗਾ ਵਾ।
ਬੱਚਿਆਂ ਦੀ ਭਾਈ ਸਕਿਨ ਖਰਾਬ ਹੋ ਰਹੀ ਹੈ।
ਹਾਂ, ਡਾਕਟਰ।
ਬੱਚਿਆਂ ਦੀ ਸਕਿਨ ਖਰਾਬ ਹੋ ਰਹੀ ਹੈ।
ਬੋਤਲ ਉਹੀ ਬੋਤਲ ਹੈ।
ਇਹੋ ਪਾਣੀ ਪੀ ਕੇ ਦੇਖੋ, ਘਰ ਸਾਰੇ ਬਿਮਾਰ ਪੈਂਦੇ ਪਏ ਨੇ।
ਤੇ ਸਰਕਾਰ ਤੇ ਪ੍ਰਸ਼ਾਸਨ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ, ਕੋਈ ਕੁਝ ਨਹੀਂ ਕਰਨ ਦਿਆ। ਇਹ ਜਿੰਨਾ ਮਰਜ਼ੀ ਕੰਪਲੇਂਟ ਕਰ ਸਾਲ ਤੋਂ ਉੱਤੇ ਗੱਲ ਹੋ ਗਈ ਹੈ, ਕੁਝ ਨਹੀਂ ਹੋ ਰਿਹਾ।
ਤਿੰਨ ਵਾਰੀ ਤਿੰਨ ਵਾਰੀ ਗਏ ਆ ਭਾਜੀ।
ਉਹ 30 ਵਾਰੀ ਹੋਇਆ ਹੈਗਾ ਵਾ। 30 ਵਾਰੀ ਹੋਇਆ ਹੈਗਾ ਕੰਮ, 3 ਮਹੀਨੇ ਹੋਏ ਚੱਲਦੇ ਆ।
ਕੋਈ ਸੁਣਵਾਈ ਨਹੀਂ ਕਿਸੇ ਤਰ੍ਹਾਂ ਦੀ ਵੀ।
ਮੇਰਾ ਨਾਮ ਪ੍ਰਦੀਪ ਕੁਮਾਰ ਹੈ। ਵਾਰਡ ਨੰਬਰ 13, ਗਲੀ ਨੰਬਰ 2, ਸੰਧੂ ਕਲੋਨੀ ਦੇ ਰਹਿਣ ਵਾਲੇ ਹਾਂ। ਇੱਥੇ ਜਿਹੜਾ ਮੁਹੱਲੇ ਦੀਆਂ ਜਿੰਨੀਆਂ ਗਲੀਆਂ ਹੈ, ਇਹਨਾਂ ਦੇ ਸੀਵਰੇਜ ਦੀ ਪਾਈਪ ਲੀਕੇਜ ਹੈ, ਪਾਣੀ ਦੀਆਂ ਪਾਈਪਾਂ ਲੀਕੇਜ ਹੈ। ਪ੍ਰਸ਼ਾਸਨ ਨੂੰ ਬਹੁਤ ਕੰਪਲੇਂਟ ਕਰ ਚੁੱਕੇ ਆ, ਸਾਲ ਤੋਂ ਉੱਤੇ ਗੱਲ ਹੋ ਗਈ ਆ। ਪਿਛਲੀ ਸਰਕਾਰ ਨੇ ਵੀ ਨਹੀਂ ਕੁਛ ਕੀਤਾ, ਹੁਣ ਆ ਜਿਹੜੇ ਆਏ ਆ ਕਾਰਪੋਰੇਸ਼ਨ ਦੇ ਐਮਸੀ, ਉਹਨਾਂ ਨੇ ਵੀ ਕੁਛ ਨਹੀਂ ਜੇ ਕੀਤਾ। ਪਾਣੀ ਤੁਹਾਡੇ ਆ ਸਾਹਮਣੇ ਜੇ, ਇਹਨਾਂ ਨੂੰ ਕਹੋ ਆ ਕੇ ਪੀਓ, ਭਾਂਡੇ ਧੋਵੋ, ਆਪਣੇ ਕੱਪੜੇ ਧੋਵੋ ਤੇ ਨਾਲ ਨਹਾਓ, ਸਾਨੂੰ ਵਿਖਾਓ ਪੀ ਕੇ। ਮੁੱਲੋਂ ਅਸੀਂ ਪਾਣੀ ਲੈ ਆਉਂਦੇ ਹਾਂ, ਘਰ ਦੇ ਬੱਚਿਆਂ ਦੀ ਸਿਹਤਾਂ ਖਰਾਬ, ਬਜ਼ੁਰਗਾਂ ਦੀਆਂ ਸਿਹਤਾਂ ਖਰਾਬ ਹੁੰਦੀਆਂ, ਕੋਈ ਇਹਨਾਂ ਨੂੰ ਅਸਰ ਨਹੀਂ ਹੋਣ ਦਿਆ। ਕਿੰਨੀਆਂ ਕੰਪਨੀਆਂ, ਠੀਕ ਹੈ। ਸਾਡੀ ਬਸ ਪ੍ਰਸ਼ਾਸਨ ਤੋਂ ਇਹ ਬੇਨਤੀ ਹੈ, ਸਾਡੀ ਵਾਰਡ ਦੀ ਗਲੀ ਦੀ ਜਿਹੜੀ ਮਸਲਾ ਆ, ਉਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਕਹਿੰਦੇ 4 ਮਹੀਨੇ ਲੱਗਣੇ, 6 ਮਹੀਨੇ ਲੱਗਣੇ, ਹੱਲ ਕੋਈ ਨਹੀਂ ਜੇ ਹੋਣ ਦਿਆ। ਭਾਜੀ, ਮੇਲਾਂ ਪਾਈਆਂ, ਠੀਕ ਹੈ, ਕਾਰਪੋਰੇਸ਼ਨ ਦੇ ਆਨਲਾਈਨ ਪੋਰਟਲ ਤੇ ਮੇਲਾਂ, ਉਹ ਕੰਪਲੇਂਟ ਲੋਕ ਕੀਤੀ ਹੈ, ਸਭ ਕੁਝ ਕੀਤਾ ਆ। ਗਲੀ ਵਾਲਿਆਂ ਨੇ ਮੇਲਾਂ ਪਾਈਆਂ, ਹੱਲ ਕੋਈ ਨਹੀਂ ਜੇ ਹੋਇਆ। ਸਾਰੇ ਇਲਾਕੇ 'ਚ ਜੀ, ਸਾਰੇ ਇਲਾਕੇ 'ਚ ਆ, ਇੱਕ ਦੋ ਗਲੀ ਨਹੀਂ ਆ, ਜਿੰਨਾ ਇਲਾਕਾ ਇੱਧਰ ਵਾਰਡ ਨੰਬਰ 13 ਦਾ ਸਾਰੇ ਮੁਸ਼ਕਲ ਆ। ਜਿਹੜੀ ਮਰਜ਼ੀ ਗਲੀ 'ਚ ਆ ਕੇ ਵੇਖ ਲਓ ਜੀ। ਸਾਡੀ ਮੰਗ ਇਹੀ ਹੈ ਕਿ ਸਾਡਾ ਪਾਣੀ ਸਾਫ਼ ਕੀਤਾ ਜਾਵੇ, ਸੀਵਰੇਜ ਦੀ ਜਿਹੜੀ ਪ੍ਰੋਬਲਮ ਆ ਉਹ ਸਹੀ ਹੱਲ ਕੀਤੀ ਜਾਵੇ। ਦੋ ਕੁ ਡੰਡੇ ਮਾਰ ਕੇ ਚੱਲ ਜਾਂਦੇ, 15 ਦਿਨ ਬਾਅਦ ਫੇਰ ਸੀਵਰ ਭਰ ਜਾਂਦਾ ਜੀ। ਹੱਲ ਪਰਮਾਨੈਂਟ ਨਹੀਂ ਹੋਣ ਦਿਆ। ਇੱਕ ਫੈਮਿਲੀ ਘਰ ਦੇ ਵਿੱਚ ਮੁਸ਼ਕਲ ਆ, ਬੱਚੇ ਆ, ਨਿਆਣੇ ਆ, ਅਸੀਂ ਕੰਮਾਂ ਕਾਰਾਂ 'ਚ ਜਾਈਏ ਕਿ ਇਹੋ ਜਿਹੇ ਪੰਡ ਪਖੰਡ ਕਰੀਏ? ਹੁਣ ਤੁਸੀਂ ਦੱਸੋ, ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਸਾਡੀ।
ਰਕੇਸ਼ ਸ਼ਰਮਾ ਨਾਂ ਭਾਜੀ, ਵਾਰਡ ਨੰਬਰ 13, ਗਲੀ ਨੰਬਰ 2। ਇੰਨਾ ਕੁ ਗੰਦਾ ਪਾਣੀ ਆ ਰਿਹਾ ਭਾਜੀ, ਬੱਚੇ ਦੀ ਨਾ ਸਕਿਨ ਖਰਾਬ ਹੋ ਰਹੀ ਹੈ। ਇੱਧਰ ਆ ਬੇਟਾ, ਇੱਧਰ ਆਓ। ਆਹ ਦੇਖੋ ਭਾਜੀ, ਆਹ ਦੇਖੋ, ਆਹ ਦਿਖਾਓ ਭਾਜੀ, ਆਹ ਦੇਖੋ, ਇਹ ਬੱਚੇ ਦੀ ਸਕਿਨ ਪਾਣੀ ਨਾਲ ਖਰਾਬ ਹੋਈ ਜੇ, ਹੋਰ ਕਿਸੇ ਨਾਲ ਨਹੀਂ ਖਰਾਬ ਹੋਈ ਭਾਜੀ। ਆਹ ਚੀਜ਼ ਐਸੇ ਪਾਣੀ ਨਾਲ ਹੀ ਖਰਾਬ ਹੋਈ ਜੇ। 3 ਦਿਨ ਹੋ ਗਏ ਬੱਚੇ ਭਾਈ ਨਹਾਉਂਦੇ ਨਹੀਂ ਪਏ। ਕਿੰਨਾ ਨਵਾਈਏ, ਦੱਸੋ ਮੈਨੂੰ? ਇੰਨਾ ਗੰਦਾ ਪਾਣੀ, ਇੰਨਾ ਗੰਦਾ ਪਾਣੀ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਸਾਡੀ ਹਜੇ ਕੀਤੀ ਹਜੇ।
ਐਮਐਲਏ 3 ਸਾਲ ਹੋ ਗਏ, ਅਜੇ ਤੱਕ ਨਜ਼ਰ ਨਹੀਂ ਆਇਆ ਸਾਨੂੰ। ਸਾਡੀ ਗਲੀ ਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਸਾਨੂੰ ਇਹੀ ਪ੍ਰਸ਼ਾਸਨ ਦੀ ਮੰਗ ਆ ਕਿ ਸਾਨੂੰ ਠੀਕ ਕੀਤਾ ਜਾਵੇ। ਅਗਰ ਨਹੀਂ ਹੋਇਆ ਤੇ ਇਹ ਧਰਨਾ ਬਟਾਲਾ ਰੋਡ ਤੇ ਲੱਗੇਗਾ ਜੀ। ਮਿਲ ਕੇ ਆਏ, ਜੀਆਈ ਸਾਹਿਬ ਰੋਜ਼ ਆਉਂਦੇ ਪਏ, ਵੇਖ ਕੇ ਚੱਲ ਜਾਂਦੇ ਆ। ਆਹ ਵਾਟਰ ਟੈਂਕਰ ਇੱਥੇ ਪਿਆ ਜੇ, 2 ਦਿਨ ਹੋ ਗਿਆ ਖਾਲੀ ਪਿਆ ਜੇ, ਖਾਲੀ ਪਿਆ ਵਾਟਰ ਟੈਂਕਰ, 2 ਦਿਨ ਹੋ ਗਏ ਭਾਜੀ ਪਿਆ ਨੂੰ। ਆਈ ਤੁਹਾਡੇ ਸਾਹਮਣੇ ਆ, ਆਹ ਸਾਰਾ ਮਹੱਲਾ ਤੁਹਾਡੇ ਲਾਗੇ ਖੜਾ ਤੇ ਇੱਕ ਬੰਦਾ ਝੂਠ ਬੋਲਦਾ, ਦੋ ਝੂਠ ਬੋਲਦੇ ਆ, ਸਾਰਾ ਮਹੱਲਾ ਤੋਂ ਝੂਠ ਬੋਲੇਗਾ? ਦੱਸੋ, ਦਾ ਪਾਣੀ ਠੀਕ ਕੀਤਾ ਜਾਵੇ, ਸਭ ਤੋਂ ਪਹਿਲਾਂ ਜ਼ਰੂਰੀ ਸਾਡੇ ਵਾਸਤੇ। ਅਗਲਾ ਬਟਾਲਾ ਰੋਡ ਦੇ ਉੱਪਰ ਧਰਨਾ ਲਾਵਾਂਗੇ ਜੀ ਅਸੀਂ।
ਮੇਰਾ ਨਾਮ ਹੈ ਸੁਨੀਤਾ। ਹਾਂਜੀ, ਸੰਧੂ ਕਲੋਨੀ ਚ ਰਹਿੰਦੇ, ਗਲੀ ਨੰਬਰ 2 ਜੇ ਸਾਡੀ। ਕਿਸੇ ਕੰਮ ਅੱਜ ਤੁਹਾਨੂੰ ਪਤਾ ਕਿੰਨੇ ਸਾਲ ਹੋ ਗਏ ਨੇ ਪਾਣੀ ਸਮੱਸਿਆ ਕਰਦਿਆਂ ਨੂੰ। ਆਂਦੇ, ਝਾਤੀ ਮਾਰ ਕੇ ਚਲ ਜਾਂਦੇ ਨੇ, ਆਂਦੇ ਮੋਟਰਾਂ ਛੱਡੋ, ਮੋਟਰਾਂ ਛੱਡਣੇ ਤੇ ਪਾਣੀ ਕਹਿੰਦੇ ਤੁਹਾਡਾ ਥੋੜਾ ਗੰਦਾ, ਉਹਨਾਂ ਦਾ ਥੋੜਾ ਜ਼ਿਆਦਾ ਗੰਦਾ ਹੈ, ਤੁਹਾਡਾ ਥੋੜਾ ਘੱਟ ਗੰਦਾ ਹੈ। ਅਸੀਂ ਕਿ ਇੱਕੋ ਪੈਪ 'ਚ ਪਾਣੀ ਭਾਈ ਆਂਦਾ ਨਾ, ਸੋਚਿਆ ਜਾਏ ਤੇ। ਹਾਂ, ਅਸੀਂ ਘਰ ਵੀ ਜਾ ਕੇ ਆਏ ਹਾਂ, ਅਸੀਂ ਸਾਰੇ ਇਕੱਠੇ ਹੋ ਕੇ, ਐਸੀ ਗੱਲ ਨਹੀਂ ਹੈਗੀ ਜੇ, ਕੋਈ ਮਸਲੇ ਹੱਲ ਨਹੀਂ ਜੇ ਕਰਦੇ। ਆਂਦੇ ਨੇ, ਇਹ ਫਾਰਮੈਲਟੀਆਂ ਜਿਹੀਆਂ ਕਰਕੇ ਚਲ ਜਾਂਦੇ ਜੇ, ਬਸ ਹੋਰ ਕੁਛ ਨਹੀਂ ਜੇ ਕਰ। ਹਾਂਜੀ, ਮੈਂ ਜੀ ਕਾਫੀ ਚਿਰ ਤੋਂ ਆ ਰਹੀ, ਕਿਸਮ ਦਾ ਸਾਲ ਹੀ ਹੋ ਚੱਲਿਆ ਜੇ, ਸਾਲ ਹੀ ਹੋ ਚੱਲਿਆ ਜੇ ਮੁਸ਼ਕਲਾਂ ਦਾ। ਕੁਛ ਨਹੀਂ ਜੇ ਕੀਤਾ, ਕੁਛ ਨਹੀਂ ਜੇ ਕੀਤਾ ਕਿਸੇ ਨੇ। ਇੱਥੇ ਆਂਦੇ, ਝਾਤੀ ਮਾਰ ਕੇ ਚਲ ਜਾਂਦੇ ਨੇ। ਅਸੀਂ ਤਾਂ ਪਿਛਲੇ 5 ਸਾਲ ਬੜੀ ਮੁਸ਼ਕਲ ਕੱਢੇ ਸੀ, ਹੁਣ ਫਿਰ ਉਹੀ ਮਸਲਾ ਆ ਗਈ। ਹੋਰ ਇਹ ਦੂਏ ਸਾਡਾ ਮਸਲਾ ਨਾ ਹੋਏਗਾ ਝੂਠੇ। ਹਾਂਜੀ, ਕੁਛ ਨਹੀਂ ਜੇ, ਕੁਛ ਨਹੀਂ ਜੇ। ਹਾਂ, ਅਸੀਂ ਵੀ ਕਰਕੇ ਆਏ ਹਾਂ ਘਰ ਜਾ ਕੇ। ਅਸੀਂ ਕਿਹਾ ਭਾਜੀ ਸਾਡੇ ਪਿਛਲੇ ਸਾਲ ਅਸੀਂ 5 ਸਾਲ ਬੜੀ ਮੁਸ਼ਕਲ ਕੱਢੇ ਜੇ, ਹੁਣ ਸਾਨੂੰ ਹਾਲ ਨਾ ਹੋਵੇ। ਆਂਦੇ ਨਹੀਂ ਜੀ, ਤੁਹਾਡੇ ਮਸਲੇ ਹੱਲ ਹੋ ਜਾਣਗੇ। ਪਰ ਉਹਨਾਂ ਨੇ ਕੁਛ ਨਹੀਂ ਜੇ ਕੀਤਾ। ਜਦੋਂ ਪਾਣੀ ਵੇਖੋ ਜੀ ਕਿੰਨੇ ਗੰਦੇ ਆ ਰਹੇ, ਬੁਰੇ ਹਾਲ ਆ। ਵੇਖੋ ਜੀ ਪਾਣੀ ਆ, ਵੇਖੋ ਪਾਣੀ, ਇੱਧਰ ਵੇਖੋ। ਐ ਪੀ ਪੀ ਕੇ ਪਾਣੀ, ਬੱਚੇ ਗੰਦੇ ਹੋ ਰਹੇ ਨੇ ਸਾਡੇ, ਬਿਮਾਰ ਹੋ ਰਹੇ ਨੇ ਉਹਨਾਂ ਦੀ।
ਮੇਰਾ ਨਾਮ ਬਲਵੀਰ ਹੈਗਾ ਜੀ। ਹਾਂਜੀ, ਸੰਧੂ ਕਲੋਨੀ ਹੈ। ਪਾਣੀ ਬਹੁਤ ਗੰਦਾ, ਸਾਨੂੰ ਪਾਣੀ ਬਹੁਤ ਮੁਸ਼ਕਲ ਹੈਗੀ ਆ। ਇੱਕ ਆਪਣੇ ਸੀਵਰਾਂ ਦੀ ਬਹੁਤ ਮੁਸ਼ਕਲ ਹੈਗੀ ਹੈ।
ਹਾਂਜੀ, ਭਰੇ ਰਹਿੰਦੇ ਜੀ।
ਸਾਡੇ 12 ਮਹੀਨੇ ਭਰੇ ਰਹਿੰਦੇ, 12 ਮਹੀਨੇ ਪਾਣੀ ਗੰਦਾ ਆਉਂਦਾ ਹੈ, ਸਾਲ ਡੇਢ ਸਾਲ ਤੋਂ। ਅੱਜ ਤੇ ਮੇਰਾ ਐਕਵਾਗਾਰਡ ਬਿਲਕੁਲ ਬੰਦ ਹੋ ਗਿਆ ਜੀ, ਤੇ ਮੈਂ ਚੌਥੀ ਗਲੀ ਤੋਂ ਜਾ ਕੇ ਪਾਣੀ ਭਰ ਕੇ ਲਿਆਈ ਹਾਂ। ਮੈਂ ਝੂਠ ਨਹੀਂ ਬੋਲਦੀ, ਮੈਂ ਉਧਰੋਂ ਜਾ ਕੇ ਪਾਣੀ ਵਾਟਰ ਕੂਲਰ ਭਰ ਕੇ ਲਿਆਂਦਾ ਹੈ। ਤੇ ਦੱਸੋ ਇਸ ਤਰ੍ਹਾਂ ਕਿੰਨੇ ਕੁ ਅਸੀਂ ਵਾਟਰ ਕੂਲਰ ਭਰ ਕੇ ਸਾਡਾ ਹੱਲ ਹੋਏਗਾ? ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਤੁਸੀਂ ਦੱਸੋ ਗਰਮੀ ਇੱਕ ਵਾਟਰ ਕੂਲਰ ਲਿਆ ਕੇ ਕਿੰਨਾ ਕੁ ਹੋ ਗਿਆ? ਬਹੁਤ ਦੱਸੋ ਕਿ ਨਹਾਉਣ ਤੋਂ ਹੀ ਮੁਸ਼ਕਲ ਜੇ, ਬੱਚੇ ਨਹਾਉਂਦੇ ਨਹੀਂ। ਪਾਣੀ ਇੱਕ ਗੰਦਾ ਹੈਗਾ, ਬੋ ਬੜੀ ਆ ਰਹੀ ਹੈ। ਬੱਚੇ ਨਹਾਉਂਦੇ ਨਹੀਂ, ਕੀ ਕਰੀਏ? ਕਿੱਥੇ ਬੱਚੇ ਨਹਾਉਣ ਵਾਸਤੇ ਭੇਜੀਏ? ਰਿਸ਼ਤੇਦਾਰ ਕੀ ਕਹਿੰਦੇ? ਉਹ ਕਹਿੰਦੇ ਤੁਹਾਡੇ ਪਾਣੀ ਪੀਣ ਨੂੰ ਦਿਲ ਨਹੀਂ ਕਰਦਾ, ਅਸੀਂ ਤੁਹਾਡੇ ਕੀ ਬੋ ਆਉਂਦੀ ਹੈ। ਮੈਂ ਖੁਦ ਬਿਮਾਰ ਹੋ ਗਈ, ਮੈਨੂੰ ਇਨਫੈਕਸ਼ਨ ਹੋ ਗਈ ਹੈ। ਹੈਂ, ਕੀ ਕਰੀਏ ਕਿਸੇ ਕੋਲ? ਮੇਰੇ ਕਿੰਨੇ ਦਿਨਾਂ ਪੇਟ ਦਰਦ ਸੀ, ਮੈਂ ਪੁੱਛੋ ਜਾ ਕੇ ਟੀਕੇ ਲਵਾ ਰਹੀ, ਪੇਟ ਦਰਦ ਜਾ ਰਹੀ ਪਾਣੀ ਕਰਕੇ।
ਗੰਦੇ ਪਾਣੀ ਦੀ ਸਮੱਸਿਆ ਜਿਹੜੀ, ਉਹਨੂੰ ਕਿਸ ਤਰੀਕੇ ਨਾਲ ਹੱਲ ਕਰਨ ਦੀ ਅਸੀਂ ਤਿਆਰੀਆਂ ਕਰਕੇ ਬੈਠੇ ਹਾਂ? ਜਿਹੜਾ ਸੀਵਰੇਜ ਦਾ ਪਾਣੀ, ਉਹਦੀਆਂ ਤਿਆਰੀਆਂ ਕੀ ਕੀ ਹੱਲ ਕਰਨ ਵਾਸਤੇ ਬੈਠੇ ਹਾਂ, ਕਿਸ ਤਰੀਕੇ ਨਾਲ?
ਸੀਵਰੇਜ ਦੇ ਪਾਣੀ ਲਈ ਸਾਡੇ ਕੋਲ ਅੱਜ ਵੀ ਜਿਵੇਂ ਆਪਾਂ ਬੋਲ ਰਹੇ ਹਾਂ ਤੇ ਮੇਰੇ ਕੋਲ ਇੱਕ ਇੰਟਰਨੈਸ਼ਨਲ ਕੰਪਨੀ ਆਈ ਹੋਈ ਹੈ, ਜਿਹੜਾ ਸਾਰੇ ਜਿੰਨੇ ਵੀ ਸੀਵਰੇਜ ਸਿਸਟਮ ਹੈ ਪੂਰਾ ਲੁਧਿਆਣੇ ਦਾ, ਉਹਦੀ ਸਟੱਡੀ ਕਰ ਰਹੀ ਹੈ। ਉਹ ਸਟੱਡੀ ਕਰਕੇ ਸਾਨੂੰ ਇੱਕ ਰਿਪੋਰਟ ਸਬਮਿਟ ਕਰੇਗੀ ਕਿ ਸਾਡੇ ਸੀਵਰੇਜ ਦਾ ਇਸ ਵੇਲੇ ਕੀ ਸਿਚੁਏਸ਼ਨ, ਕਰੰਟ ਸਿਚੁਏਸ਼ਨ ਕੀ ਹੈ।
ਉਹਦੇ ਹਿਸਾਬ ਨਾਲ ਅਸੀਂ ਅੱਗੇ ਪਲਾਨ ਕਰ ਰਹੇ ਹਾਂ ਕਿ ਵੀ ਇਹਦਾ ਫੇਜ਼ ਵਾਈਜ਼ ਇਹਦਾ ਇੱਕ ਹੱਲ ਕਰਕੇ ਤੇ ਇਹ ਪਰਮਾਨੈਂਟਲੀ ਇਹਨੂੰ ਇੱਕ ਰਿਜ਼ੋਲਵ ਕੀਤਾ ਜਾਏ, ਤਾਂ ਕਿ ਅੱਗੇ ਵਾਸਤੇ ਕਦੇ ਸੀਵਰੇਜ ਦੀ ਪ੍ਰੋਬਲਮ ਨਾ ਆਵੇ ਤੇ ਮੇਨਟੇਨੈਂਸ ਲਈ ਇੱਕ ਪਰਮਾਨੈਂਟ ਕੰਪਨੀ ਹੀ ਲਾ ਦਿੱਤੀ ਜਾਵੇ ਜਿਹੜੀ ਇਹਨੂੰ ਪੂਰਾ ਮੇਨਟੇਨ
ਕੁਝ ਗਲੀਆਂ ਗੁਲੀਆਂ ਦੀ ਸਮੱਸਿਆ।
ਪਾਣੀ ਦਾ, ਪੀਣ ਵਾਲਾ ਪਾਣੀ ਵੀ ਸਾਫ਼ ਨਹੀਂ ਆ ਰਿਹਾ ਜੀ ਇੱਧਰ।
ਪੀਣ ਵਾਲਾ ਪਾਣੀ ਜਿਹੜਾ ਜਿੱਥੇ ਜਿੱਥੇ ਦਿੱਕਤ ਆਉਂਦੀ, ਬਟ ਉਹ 90% ਜਦੋਂ ਸੀਵਰੇਜ ਦੀ ਪ੍ਰੋਬਲਮ ਹੱਲ ਹੋਏਗੀ ਤਾਂ ਪਾਣੀ ਦੇ ਪ੍ਰੋਬਲਮ ਤੁਹਾਡੀ ਆਪਣੇ ਆਪ ਹੀ ਹੱਲ ਹੋ ਜਾਏਗੀ। ਪਾਣੀ ਦੀ ਪ੍ਰੋਬਲਮ ਉਦੋਂ ਹੀ ਆਉਂਦੀ ਹੈ ਜਦੋਂ ਸੀਵਰੇਜ ਚੋਕ ਹੁੰਦਾ ਹੈ ਤੇ ਉਹ ਬੈਕਫਲੋ ਨਾਲ ਉਹ ਪਾਣੀ ਜਿਹੜਾ ਹੈ ਉਹ ਪਾਣੀ ਦੀਆਂ ਪਾਈਪਾਂ ਵਿੱਚ ਐਂਟਰ ਕਰਦਾ ਹੈ। ਪਰ ਜੇ ਬਾਕੀ ਵੀ ਕੋਈ ਸਮੱਸਿਆ ਬਚੇਗੀ ਤਾਂ ਅਸੀਂ ਬਾਏ 31 ਦਸੰਬਰ 25 ਅਸੀਂ ਤੁਹਾਡਾ WTP ਦਾ ਪ੍ਰੋਜੈਕਟ ਲਾਂਚ ਕਰ ਦੇਣਾ। ਉਹ ਆਲਮੋਸਟ ਤਿਆਰੀ 'ਚ ਹੀ, ਉਹਦਾ ਇੱਕ ਫੇਜ਼ ਲਾਂਚ ਹੋ ਜਾਏਗਾ ਇਸ ਸਾਲ ਵਿੱਚ ਤੇ ਉਹਦੇ ਨਾਲ ਸਾਰਿਆਂ ਨੂੰ 24 ਘੰਟੇ ਵੈਸੇ ਹੀ ਸਾਡੇ ਕਨਾਲ ਤੋਂ ਪਾਣੀ ਆਉਣਾ ਸ਼ੁਰੂ ਹੋ ਜਾਏਗਾ। ਅੰਡਰਗਰਾਉਂਡ ਪਾਣੀ ਦਾ ਅਸੀਂ ਡਿਪੈਂਡੈਂਸੀ।